wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੌਸਮ ਦੇ ਵਿੱਚ ਇੱਕ ਵੱਡਾ ਵੱਡਾ ਜਿਹੜਾ ਕਿ ਬਦਲਾਅ ਵੇਖਣ ਨੂੰ ਮਿਲ ਰਿਹਾ। ਜੀ ਹਾਂ, ਵੈਸਟਰਨ ਡਿਸਟਰਬੈਂਸ ਦੇ ਕਾਰਨ ਅ, ਕਰਵਟ ਜਿਹੜੀ ਮੌਸਮ ਨੇ ਲੈ ਲਈ ਹੈ ਤੇ ਅ, ਤਾਪਮਾਨ ਜਿਹੜਾ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। Punjab ਦੇ ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਦੇਖੀ ਜਾ ਰਹੀ ਹੈ ਤੇ ਬੀਤੇ ਦਿਨ ਸਿਫਰ ਦਸ਼ਮਲਵ ਚਾਰ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ। ਤਾਂ ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਉੱਪਰੀ ਇਲਾਕਿਆਂ ਵਿੱਚ ਬਰਫ਼ਬਾਰੀ ਦੇ ਹਾਲਾਤ ਬਣ ਰਹੇ ਹਨ ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਆਉਣ ਵਾਲੇ ਦਿਨਾਂ ਵਿੱਚ ਪਹਾੜਾਂ ਤੋਂ ਆਉਣ ਵਾਲੀਆਂ ਹਵਾਵਾਂ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਲਿਆਉਣਗੀਆਂ ਤੇ ਠੰਡ ਵਧੇਗੀ। ਜੀ ਹਾਂ, Punjab ਵਿੱਚ ਪ੍ਰਦੂਸ਼ਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦੇ ਵੀ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪ੍ਰਦੂਸ਼ਣ ਕਾਰਨ A Q I ਵੀ ਪ੍ਰਭਾਵਿਤ ਹੋ ਰਿਹਾ ਹੈ। ਮੌਸਮ ਖੁਸ਼ਕ ਬਣਿਆ ਹੋਇਆ ਹੈ ਤੇ ਇਸ ਮਹੀਨੇ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਬੀਤੇ ਦਿਨ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਤਾਪਮਾਨ ਤੇਤੀ ਦਸ਼ਮਲਵ ਛੇ ਡਿਗਰੀ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ। ਸੀ ਪੀ ਸੀ ਬੀ ਦੀ ਰਿਪੋਰਟ ਦੇ ਮੁਤਾਬਕ ਲੁਧਿਆਣਾ ਦਾ A Q I ਇੱਕ ਸੌ ਛਿਆਨਵੇਂ, ਜਲੰਧਰ ਦਾ ਇੱਕ ਸੌ ਤਰਾਨਵੇਂ, ਅੰਮ੍ਰਿਤਸਰ ਦਾ ਇੱਕ ਸੌ ਸਤਵੰਜਾ, ਬਠਿੰਡਾ ਦਾ ਇੱਕ ਸੌ ਅੜਤਾਲੀ, ਪਟਿਆਲਾ ਦਾ ਇੱਕ ਸੌ ਚਾਲੀ, ਮੰਡੀ ਗੋਬਿੰਦਗੜ੍ਹ ਦਾ ਇੱਕ ਸੌ ਸੈਂਤੀ ਤੇ ਰੂਪਨਗਰ ਦਾ ਇੱਕ ਸੌ ਸੋਲਾਂ ਦਰਜ ਕੀਤਾ ਗਿਆ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ A Q ਗਲੇ, ਨੱਕ ਸਮੇਤ ਦਿਲ, ਫੇਫੜੇ ਤੇ ਹੋਰ ਅੰਗਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਤੇ ਉਧਰ ਹੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸ਼ੇਸ਼ ਤੇ ਮਹੱਤਵਪੂਰਨ ਮੁੱਦੇ ਨੂੰ ਲੈ ਕੇ ਆਪਣਾ ਪੱਖ ਸਾਹਮਣੇ ਰੱਖਿਆ ਤੇ ਆਓ ਸੁਣਦੇ ਹਾਂ।
ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ ਤੇ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ, ਚਾਹੇ ਉਹ ਸੀ ਆਈ ਆਈ ਵਾਲੇ ਹੈ, ਐਪੈਕਸ ਚੈਂਬਰ ਵਾਲੇ ਹੈ, ਸੀ ਆਈ ਸੀ ਯੂ ਵਾਲੇ, P H D C C I ਵਾਲੇ, ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਕਿ ਜਿਹੜੀ ਸਟੈਂਪ ਡਿਊਟੀ ਲੱਗਦੀ ਹੈ, ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਆ, ਉਹਨਾਂ ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ। ਹੁੰਦੀ ਸਾਰੀ ਸਟੇਟਾਂ 'ਚ, ਆਲਮੋਸਟ ਸਾਰੀ ਸਟੇਟਾਂ ਵਾਲੇ ਲੈਂਦੇ ਆ। ਜਦੋਂ ਤੁਸੀਂ ਬੈਂਕ ਦਾ ਲੋਨ ਲੈਂਦੇ, ਉਹਨੂੰ ਰਜਿਸਟਰ ਕਰਾਉਣਾ ਪੈਂਦਾ, ਉਹਨੂੰ ਹਾਈਪੋਥੀਕੇਸ਼ਨ ਕਰਾਉਣਾ ਪੈਂਦਾ। ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਆਪਣਾ Punjab ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ। ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ ਪੁਆਇੰਟ ਪੱਚੀ ਪਰਸੈਂਟ ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ ਪੁਆਇੰਟ ਪੱਚੀ ਪਰਸੈਂਟ ਸੀ। ਪਰ ਅੱਗੇ ਪੁਆਇੰਟ ਪੱਚੀ ਪਰਸੈਂਟ ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ ਪੁਆਇੰਟ ਪੱਚੀ ਪਰਸੈਂਟ ਇੱਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ ਪੰਜ ਲੱਖ ਰੁਪਏ ਦੇ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ ਦਸ ਲੱਖ ਕਰ ਦਿਓ, ਕਿਸੇ ਨੇ ਪੰਜ ਲੱਖ ਕਹੀ ਸੀ, ਕਿਸੇ ਨੇ ਸਾਢੇ ਸੱਤ ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ ਪੰਜ ਲੱਖ ਰੁਪਏ ਤੇ ਕੈਪ ਕਰਤੀ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ ਇੱਕ ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ ਇੱਕ ਹਜ਼ਾਰ ਰੁਪਇਆ ਕਰਤਾ।
ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। raja warring ਦੇ ਵੱਲੋਂ ਨਸ਼ੇ ਦੇ ਬਦਲ ਦੇ ਦਿੱਤੇ ਹੋਏ ਬਿਆਨ ਦੇ ਮੱਦੇਨਜ਼ਰ ਆਪ ਨੇਤਾ ਨੀਲ ਗਰਗ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਿ ਪੁੱਠਾ ਸਵਾਲ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕੁਝ ਆਪਣੇ ਸਵਾਲ ਵੀ ਸਾਹਮਣੇ ਰੱਖੇ ਗਏ ਨੇ। raja warring ਵੱਲੋਂ ਦਿੱਤੇ ਨਸ਼ੇ ਦੇ ਬਦਲ ਵਾਲੇ ਬਿਆਨ ਤੇ ਆਪ ਆਗੂ ਨੀਲ ਗਰਗ ਦਾ ਕਰਾਰਾ ਜਵਾਬ ਸਾਹਮਣੇ ਆਇਆ। ਉਹਨਾਂ ਨੇ ਕਿਹਾ, ਕਿਸੇ ਵੀ ਨਸ਼ੇ ਦਾ ਬਦਲ ਨਸ਼ਾ ਨਹੀਂ ਹੋ ਸਕਦਾ। ਕਾਂਗਰਸ ਪਹਿਲਾਂ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਨਸ਼ੇ ਖਤਮ ਕਰਨ 'ਚ ਨਾਕਾਮ ਰਹੀ ਤੇ ਇਹ ਗੱਲਾਂ ਨੀਲ ਗਰਗ ਵੱਲੋਂ ਕਹੀਆਂ ਗਈਆਂ। ਆਓ ਸੁਣਦੇ ਹਾਂ।
ਕਾਂਗਰਸ ਦੇ ਪ੍ਰਧਾਨ raja warring ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਜਾਣੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛੁਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ।
ਤੇ ਉਧਰ ਹੀ ਦੱਸ ਦਿੰਦੇ ਹਾਂ ਕਿ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਅੱਜ ਯਾਨੀ ਉਨੱਤੀ ਅਕਤੂਬਰ ਨੂੰ ਸੁਣਵਾਈ ਹੋਵੇਗੀ। ਸ਼੍ਰੋਮਣੀ akali dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ Punjab ਅਤੇ ਹਰਿਆਣਾ ਹਾਈ ਕੋਰਟ ਵੱਲੋਂ ਰਾਹਤ ਨਹੀਂ ਮਿਲੀ ਸੀ ਤੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਜਿਹੜੀ ਪਹਿਲਾਂ ਹੋਣੀ ਸੀ, ਪਰ ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਦੀ ਤਰੀਕ ਉਨੱਤੀ ਅਕਤੂਬਰ ਯਾਨੀ ਅੱਜ ਤੈਅ ਕਰ ਦਿੱਤੀ ਸੀ। ਤਾਂ ਅੱਜ ਹੁਣ ਮੁੜ ਤੋਂ ਸੁਣਵਾਈ ਹੋਵੇਗੀ, ਤਾਂ ਦੇਖਣਾ ਹੋਵੇਗਾ ਕਿ ਅੱਜ ਕੀ ਫੈਸਲਾ ਜਿਹੜਾ ਕਿ ਲਿੱਤਾ ਜਾ ਸਕਦਾ ਹੈ। ਤਾਂ ਇੱਥੇ ਦੱਸਣਯੋਗ ਹੈ ਕਿ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਪੱਚੀ ਜੂਨ ਨੂੰ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ ਜਿਹੜਾ ਕਿ ਗ੍ਰਿਫਤਾਰ ਕੀਤਾ ਸੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਹੋਰ ਵੱਡਾ ਕਦਮ ਚੁੱਕਿਆ ਗਿਆ। Punjab ਪੁਲਿਸ ਦੇ ਤਫਤੀਸ਼ੀ ਅਫਸਰਾਂ ਦੀ ਟ੍ਰੇਨਿੰਗ ਵਰਕਸ਼ਾਪ ਦੇ ਉਦਘਾਟਨ ਮੌਕੇ ਸੀਐਮ ਮਾਨ ਬੀਤੇ ਕੱਲ ਪਟਿਆਲਾ ਪਹੁੰਚੇ ਸਨ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਆਓ ਸੁਣਦੇ ਹਾਂ। ਦੱਸ ਦਿੰਦੇ ਹਾਂ ਕਿ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਏਜੰਡਾ ਹੈ ਕਿ ਨਸ਼ੇ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚੋਂ ਖਤਮ ਕਰਨਾ।
ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸੰਹਿਤਾ ਆ ਗਈ, ਕੁਝ ਚੇਂਜਸ ਹੋਈਆਂ ਨੇ। ਇੰਡੀਅਨ ਪੈਨਲ ਜਿਹੜਾ ਪਹਿਲਾ ਕਾਨੂੰਨ ਸੀ ਸਾਡਾ, ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਝੰਜਟ ਨੇ ਥਾਣਿਆਂ ਦੇ, ਤਹਿਸੀਲਾਂ ਦੇ, ਡਿਸਟ੍ਰਿਕਟ ਦੇ, ਉਹਨਾਂ ਤੋਂ ਥੋੜ੍ਹਾ ਜਿਹਾ ਆਫ ਰਹੋਗੇ, ਆਪਸ 'ਚ ਮਿਲੋਗੇ, ਬੈਠੋਗੇ ਇਕੱਠੇ, ਥੋੜ੍ਹਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ, ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ। ਇਹ ਜ਼ਰੂਰੀ ਹੈ। ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ। ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜ੍ਹਾਈਆਂ ਤੁਸੀਂ ਪੜ੍ਹ ਕੇ ਆਏ ਹੋ, ਬੜੇ ਕਾਬਲ ਅਫਸਰ ਹੋ, ਕੋਈ ਕਾਬਲੀਅਤ ਤੇ ਸ਼ੱਕ ਨਹੀਂ, ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਣ ਦਾ ਵੀ ਸਮਾਂ ਹੈ, ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ। ਬਹੁਤ ਵਾਰੀ, ਕਈ ਵਾਰੀ ਨਹੀਂ ਪਤਾ ਹੁੰਦਾ, ਜਦੋਂ ਥਾਣਿਆਂ 'ਚ ਮੁਨਸ਼ੀ ਜਾਂ ਜਿਹੜੇ ਐਫ ਆਈ ਆਰ ਲਿਖਦੇ ਨੇ, ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ। ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ, ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ, ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪਦੰਡਾਂ ਤੇ ਪੂਰੀ ਉਤਰਦੀ ਹੋਵੇ।
ਲਾਹੌਰ ਬਣਿਆ ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ। ਜੀ ਹਾਂ, ਇੱਥੇ ਅਸੀਂ ਪਾਕਿਸਤਾਨ ਦੇ ਲਾਹੌਰ ਦੀ ਗੱਲ ਕਰ ਰਹੇ ਹਾਂ। ਦੱਸ ਦਿੰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਉਹ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਬਣ ਚੁੱਕਿਆ ਹੈ।
ਪਾਕਿਸਤਾਨ ਦੇ Punjab ਸੂਬੇ ਦੀ ਰਾਜਧਾਨੀ ਲਾਹੌਰ ਫਿਰ ਇੱਕ ਵਾਰ ਦੁਨੀਆ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਐਲਾਨਿਆ ਗਿਆ, ਜਿਹਾਂ ਸ਼ਹਿਰ ਜ਼ਹਿਰੀਲੀ ਧੁੰਦ, ਸਮੋਗ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਕਾਰਨ ਕਈ ਖੇਤਰਾਂ ਵਿੱਚ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਤੋਂ ਬਾਹਰ ਪਹੁੰਚ ਗਿਆ। ਜੀ ਹਾਂ, real time air quality data ਮੁਤਾਬਕ ਲਾਹੌਰ ਦਾ ਔਸਤ A Q I ਤਿੰਨ ਸੌ ਬਾਰਾਂ ਤੱਕ ਦਰਜ ਕੀਤਾ ਗਿਆ, ਜੋ ਕਿ ਵਿਸ਼ਵ ਸਿਹਤ ਸੰਗਠਨ ਯਾਨੀ W H O ਦੇ ਮਾਪਦੰਡਾਂ ਨਾਲੋਂ ਪੱਚੀ ਗੁਣਾ ਵੱਧ ਖਤਰਨਾਕ ਪੱਧਰ ਹੈ ਤੇ ਕੁਝ ਖਾਸ ਇਲਾਕਿਆਂ ਵਿੱਚ ਪ੍ਰਦੂਸ਼ਣ ਦਾ ਪੱਧਰ ਬੇਹੱਦ ਭਿਆਨਕ ਦਰਜ ਕੀਤਾ ਗਿਆ। ਸਿਟੀ ਸਕੂਲ ਅਲਾਮਾ ਇਕਬਾਲ ਟਾਊਨ ਦੇ ਵਿੱਚ A Q I ਪੰਜ ਸੌ ਪੰਜ ਅਤੇ ਫੌਜੀ ਫਰਟੀਲਾਈਜ਼ਰ ਪਾਕਿਸਤਾਨ ਦੇ ਵਿੱਚ A Q I ਪੰਜ ਸੌ ਪੱਚੀ ਤੱਕ ਪਹੁੰਚ ਗਿਆ। ਇਸ ਤੋਂ ਇਲਾਵਾ ਸਿਟੀ ਸਕੂਲ ਸ਼ਾਲੀਮਾਰ ਕੈਂਪਸ ਦੇ ਵਿੱਚ ਵੀ A Q I ਤਿੰਨ ਸੌ ਚਾਰ ਦਰਜ ਕੀਤਾ ਗਿਆ ਤੇ ਪ੍ਰਦੂਸ਼ਣ ਦੇ ਇਹ ਸਾਰੇ ਦਰਜ ਕੀਤੇ ਗਏ ਪੱਧਰ ਸਿਹਤ ਐਮਰਜੈਂਸੀ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹਨ। ਬਿਹਾਰ ਚੋਣਾਂ ਦੇ ਲਈ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ, ਜੋ ਹਾਂ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਬਿਹਾਰ ਵਿਧਾਨ ਸਭਾ ਚੋਣਾਂ ਦੇ ਲਈ ਵਿਰੋਧੀ ਮਹਾਗਠਜੋੜ Indian National Development Inclusive Alliance ਦਾ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਮਹਾਗਠਜੋੜ ਨੇ ਇਸ ਮੈਨੀਫੈਸਟੋ ਨੂੰ ਤੇਜਸਵੀ ਪ੍ਰਣ ਦਾ ਨਾਮ ਦਿੱਤਾ ਹੈ ਤੇ ਮੈਨੀਫੈਸਟੋ ਵਿੱਚ ਤੇਜਸਵੀ ਯਾਦਵ ਦੇ ਵੀਹ ਪ੍ਰਣ ਸ਼ਾਮਿਲ ਨੇ। ਜੀ ਹਾਂ, ਇਸ ਮੈਨੀਫੈਸਟੋ ਦੇ ਕਵਰ ਫੋਟੋ ਤੇ ਤੇਜਸਵੀ ਯਾਦਵ ਦੀ ਫੋਟੋ ਛਪੀ ਹੋਈ ਹੈ। ਇਸ ਮੀਟਿੰਗ ਦੇ ਦੌਰਾਨ ਆਰਜੇਡੀ ਨੇਤਾ ਤੇਜਸਵੀ ਯਾਦਵ ਅਤੇ ਵੀਆਈਪੀ ਮੁਖੀ ਸੰਤੋਸ਼ ਸਾਹਨੀ ਸਮੇਤ ਗੱਠਜੋੜ ਦੇ ਸਾਰੇ ਆਗੂ ਮੌਜੂਦ ਸਨ। ਮਹਾਗਠਜੋੜ ਦੇ ਆਗੂਆਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਣਾ ਸਾਂਝਾ ਮੈਨੀਫੈਸਟੋ ਜਾਰੀ ਕੀਤਾ ਸੀ। ਮਹਾਗਠਜੋੜ ਦੇ ਮੈਨੀਫੈਸਟੋ ਵਿੱਚ ਨੌਜਵਾਨਾਂ, ਔਰਤਾਂ, ਠੇਕਾ ਕਰਮਚਾਰੀਆਂ, ਬਜ਼ੁਰਗ ਪੈਨਸ਼ਨਰਾਂ, ਕਿਸਾਨਾਂ ਅਤੇ ਗਰੀਬ ਪਰਿਵਾਰਾਂ ਲਈ ਕਈ ਵਾਅਦੇ ਵੀ ਕੀਤੇ ਗਏ ਸਨ ਅਤੇ ਇਸ ਦੇ ਵਿੱਚ ਵੀਹ ਮਹੀਨਿਆਂ ਦੇ ਵਿੱਚ ਹਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਤੱਕ ਜਿਹੜਾ ਕੀਤਾ ਗਿਆ। ਰਾਜ ਦੇ ਵਿੱਚ O P S ਪੁਰਾਣੀ ਪੈਨਸ਼ਨ ਯੋਜਨਾ ਨੂੰ ਦੁਬਾਰਾ ਲਾਗੂ ਕਰਨ ਦਾ ਵਾਅਦਾ ਵੀ ਜਿਹੜਾ ਕੀਤਾ ਗਿਆ। ਹਰੇਕ ਪਰਿਵਾਰ ਨੂੰ ਦੋ ਸੌ ਯੂਨਿਟ ਤੱਕ ਮੁਫਤ ਬਿਜਲੀ ਮਿਲੇਗੀ। ਬਜ਼ੁਰਗਾਂ, ਵਿਧਵਾਵਾਂ ਅਤੇ ਅਪਾਹਜਾਂ ਲਈ ਕ੍ਰਮਵਾਰ ਪੰਦਰਾਂ ਸੌ ਅਤੇ ਤਿੰਨ ਹਜ਼ਾਰ ਦੀ ਮਾਸਿਕ ਪੈਨਸ਼ਨ ਦਾ ਪ੍ਰਬੰਧ ਹੋਵੇਗਾ। ਹਰੇਕ ਸਬ ਡਿਵੀਜ਼ਨ ਦੇ ਵਿੱਚ ਮਹਿਲਾ ਕਾਲਜਾਂ ਅਤੇ ਇੱਕ ਸੌ ਛੱਤੀ ਬਲਾਕਾਂ ਵਿੱਚ ਨਵੇਂ ਡਿਗਰੀ ਕਾਲਜਾਂ ਦਾ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਹਰੇਕ ਵਿਅਕਤੀ ਨੂੰ ਪੱਚੀ ਲੱਖ ਤੱਕ ਦਾ ਮੁਫਤ ਸਿਹਤ ਬੀਮਾ ਮਿਲੇਗਾ ਅਤੇ ਔਰਤਾਂ ਨੂੰ ਇੱਕ ਦਸੰਬਰ ਤੋਂ ਪ੍ਰਤੀ ਮਹੀਨਾ ਪੱਚੀ ਸੌ ਦੀ ਵਿੱਤੀ ਸਹਾਇਤਾ ਦਾ ਵਾਅਦਾ ਵੀ ਜਿਹੜਾ ਕੀਤਾ ਗਿਆ। ਅਜਿਹਾ ਉਹਨਾਂ ਨੂੰ ਪੰਜ ਸਾਲਾਂ ਵਿੱਚ ਕੁੱਲ ਤੀਹ ਹਜ਼ਾਰ ਸਾਲਾਨਾ ਪ੍ਰਾਪਤ ਹੋਣਗੇ ਤੇ ਧੀਆਂ ਦੇ ਲਈ ਬੇਟੀ ਨਾਮਕ ਇੱਕ ਯੋਜਨਾ ਅਤੇ ਮਾਵਾਂ ਲਈ ਮੈਂ ਨਾਮਕ ਇੱਕ ਯੋਜਨਾ ਦਾ ਵੀ ਐਲਾਨ ਕੀਤਾ ਗਿਆ।
ਤੇ ਉਧਰ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਜਗਤਾਰ ਸਿੰਘ ਤਾਰਾ ਬਰੀ ਹੋ ਗਏ ਨੇ। ਜ਼ਿਲ੍ਹਾ ਅਦਾਲਤ ਨੇ ਜਗਤਾਰ ਸਿੰਘ ਤਾਰਾ ਨੂੰ ਸੋਲਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਹੈ। ਜੀ ਹਾਂ, ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਰਾਜੀਵ ਕੁਮਾਰ ਨੇ ਬੀਤੇ ਕੱਲ ਭੋਗਪੁਰ ਪੁਲਿਸ ਸਟੇਸ਼ਨ ਦੇ ਵਿੱਚ ਦੋ ਸੌ ਨੌਂ ਦੋ ਹਜ਼ਾਰ ਨੌਂ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਸਤਾਰਾਂ, ਅਠਾਰਾਂ, ਵੀਹ ਤਹਿਤ ਦਰਜ ਕੀਤੇ ਗਏ ਇੱਕ ਮਾਮਲੇ ਦੇ ਵਿੱਚ ਇਹ ਫੈਸਲਾ ਸੁਣਾਇਆ। ਜਗਤਾਰ ਸਿੰਘ ਤਾਰਾ ਦੇ ਵਕੀਲ ਐਸ ਕੇ ਐਸ ਹੁੰਦਲ ਨੇ ਇਹ ਜਾਣਕਾਰੀ ਦਿੱਤੀ। ਦੱਸ ਦਈਏ ਕਿ ਜਗਤਾਰ ਸਿੰਘ ਬੁੜੈਲ ਜੇਲ੍ਹ ਦੇ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ ਹੋਏ। ਅਦਾਲਤ ਨੇ ਦੋਸ਼ ਸਾਬਿਤ ਨਾ ਹੋਣ ਕਾਰਨ ਉਸ ਨੂੰ ਬਰੀ ਕਰਨ ਦਾ ਹੁਕਮ ਦਿੱਤਾ। ਜਗਤਾਰ ਸਿੰਘ ਤਾਰਾ Punjab ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਮੁੱਖ ਦੋਸ਼ੀਆਂ ਵਿੱਚੋਂ ਇੱਕ ਹੈ। ਤਾਰਾ ਦੇ ਨਾਲ ਜਗਤਾਰ ਸਿੰਘ ਹਵਾਰਾ ਅਤੇ ਪਰਮਜੀਤ ਸਿੰਘ ਬਿਉਰਾ ਵੀ ਸ਼ਾਮਿਲ ਸੀ। ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕੁਝ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਗਈ ਤੇ ਆਓ ਸੁਣਦੇ ਹਾਂ।
ਮਾਹੌਲ ਚੱਲ ਰਿਹਾ ਹੈ, ਜਿਮਨੀ ਚੋਣ ਦਾ ਅਖਾੜਾ ਭਖ ਚੁੱਕਿਆ ਹੈ ਔਰ ਆਪ ਜੀ ਨੂੰ ਸਾਡੇ ਪਾਰਟੀ ਦੇ ਸਨੀ ਆਹਲੂਵਾਲੀਆ ਸਾਹਿਬ, ਸਾਡੇ ਐਮਐਲਏ ਸਰਵਨ ਸਿੰਘ ਧੁੰਦ ਸਾਹਿਬ, ਸਾਡੇ ਹਰਚੰਦ ਸਿੰਘ ਬਰਸਟ ਜੀ, ਸਾਡੇ ਬੈੜਵਾਲ ਸਾਹਿਬ, ਸਾਡੇ ਲਾਖਣਾ ਸਾਹਿਬ, ਅਸੀਂ ਇੱਕੋ ਗੱਲ ਹੀ ਤੁਹਾਨੂੰ ਬਾਰ-ਬਾਰ ਕਹਿੰਦੇ ਆ ਰਹੇ ਹਾਂ ਵੀ ਜਿਉਂ-ਜਿਉਂ ਇਲੈਕਸ਼ਨ ਦਾ ਦੌਰ ਜਿਹੜਾ ਹੋਰ ਗਤੀਵਿਧੀਆਂ ਵਧਣਗੀਆਂ, ਤਿਉਂ-ਤਿਉਂ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਵਧਦਾ ਹੋਇਆ ਨਜ਼ਰ ਆਊਗਾ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਵੋਟਾਂ ਮੰਗਦੀ ਹੈ ਤੇ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਦੂਜੇ ਤੇ ਬਲੇਮ ਤੇ ਧੱਬੇ ਲਾ ਕੇ ਵੋਟਾਂ ਮੰਗਦੀਆਂ ਨੇ। ਸੋ ਅੱਜ ਫਿਰ ਬੜੀ ਖੁਸ਼ੀ ਦੀ ਗੱਲ ਹੈ, BJP ਪਾਰਟੀ ਦੇ ਵਿੱਚੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਬਿਕਰਮਜੀਤ ਸਿੰਘ ਬੱਲ, ਉਹ ਅੱਜ BJP ਪਾਰਟੀ ਨੂੰ ਛੱਡ ਕੇ ਉਹਨਾਂ ਦੀ ਸਾਰੀ ਟੀਮ ਅੱਜ ਆਮ ਆਦਮੀ ਪਾਰਟੀ ਨਾਲ ਫਿਰ ਜੁਆਇਨ ਹੋਣ ਜਾ ਰਹੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਰਿੰਕੂ ਮਸੀਹ ਜੀ, ਗੁਰਭੇਜ ਸਿੰਘ, ਸ਼ਮਸ਼ੇਰ ਸਿੰਘ, ਗੁਰਲਾਲ ਸਿੰਘ, ਸੱਜਣ ਜੀ, ਬਾਜ ਸਿੰਘ, ਮਨਪ੍ਰੀਤ ਸਿੰਘ ਤੇ ਜਤਿੰਦਰ ਸਿੰਘ, ਇਹ ਸਾਡੇ ਬਿਕਰਮਜੀਤ ਸਿੰਘ ਹੋਣਾਂ ਦੇ, ਬਿਕਰਮ ਸਿੰਘ ਬੱਲ ਹੋਣਾਂ ਦੇ ਨਾਲ ਜਿਹੜੀ ਸਮੁੱਚੀ ਉਹਨਾਂ ਦੀ ਟੀਮ ਜਿਹੜੀ BJP ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੀ ਹੋਈ ਨਜ਼ਰ ਆ ਰਹੀ ਹੈ। ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਜੀ ਆਇਆਂ ਵੀ ਆਖਦੇ ਹਾਂ।
ਖੇਡ ਜਗਤ ਦੀ ਗੱਲ ਕਰੀਏ ਤਾਂ ਖੇਡ ਜਗਤ ਦੇ ਮਹਾਨ ਖਿਡਾਰੀ ਸ਼੍ਰੇਯਸ ਅਈਅਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆਈ ਹੈ। ਭਾਰਤ ਅਤੇ ਆਸਟ੍ਰੇਲੀਆ ਦੇ ਵਿਚਕਾਰ ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਸ਼ੁਰੂ ਹੋਣ ਤੋਂ ਪਹਿਲਾਂ ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਸ਼੍ਰੇਯਸ ਅਈਅਰ ਦੀ ਸੱਟ ਬਾਰੇ ਇੱਕ ਮਹੱਤਵਪੂਰਨ ਅਪਡੇਟ ਦਿੱਤਾ ਹੈ। ਭਾਵੇਂ ਅਈਅਰ ਟੀ ਟਵੰਟੀ ਟੀਮ ਦਾ ਹਿੱਸਾ ਨਹੀਂ ਹਨ, ਪਰ ਭਾਰਤੀ ਟੀਮ ਕੈਨਬਰਾ ਵਿੱਚ ਰਹਿੰਦੇ ਹੋਏ ਵੀ ਸਿਡਨੀ ਵਿੱਚ ਮੌਜੂਦ ਉਹਨਾਂ ਨਾਲ ਅਤੇ ਟੀਮ ਡਾਕਟਰ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਦੱਸ ਦਈਏ ਕਿ ਤੀਹ ਸਾਲਾ ਅਈਅਰ ਦੀ ਹਾਲਤ ਹੁਣ ਸਥਿਰ ਹੈ ਅਤੇ ਉਹਨਾਂ ਨੂੰ ਆਈਸੀਯੂ ਤੋਂ ਬਾਹਰ ਕੱਢ ਲਿਆ ਗਿਆ। ਉਹਨਾਂ ਦੇ ਸਿਹਤ ਨੂੰ ਲੈ ਕੇ ਟੀਮ ਅਤੇ ਪ੍ਰਸ਼ੰਸਕਾਂ ਦੋਵਾਂ ਨੂੰ ਰਾਹਤ ਮਿਲੀ ਹੈ। ਸੂਰਿਆ ਕੁਮਾਰ ਯਾਦਵ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਅਈਅਰ ਹੁਣ ਸਾਰਿਆਂ ਨਾਲ ਗੱਲ ਕਰ ਰਹੇ ਹਨ, ਸਾਰੇ ਸਵਾਲਾਂ ਦੇ ਜਵਾਬ ਵੀ ਦੇ ਰਹੇ ਹਨ। ਸੂਰਿਆ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਸੱਟ ਬਾਰੇ ਪਤਾ ਲੱਗਣ ਤੇ ਉਹਨਾਂ ਨੇ ਫਿਜ਼ੀਓ ਕਮਲੇਸ਼ ਜੈਨ ਨਾਲ ਗੱਲ ਕੀਤੀ ਸੀ ਤੇ ਕਪਤਾਨ ਨੇ ਇਹ ਵੀ ਦੱਸਿਆ ਕਿ ਅਈਅਰ ਹੁਣ ਫੋਨ ਤੇ ਜਵਾਬ ਦੇ ਰਹੇ ਹਨ, ਜਿਸ ਦਾ ਮਤਲਬ ਹੈ ਕਿ ਉਹ ਠੀਕ ਹਨ। ਤਾਂ ਡਾਕਟਰ ਉਹਨਾਂ ਦੇ ਨਾਲ ਹਨ ਅਤੇ ਉਹ ਲੋਕਾਂ ਨਾਲ ਗੱਲ ਵੀ ਕਰ ਰਹੇ ਹਨ ਤੇ ਇਸ ਦੇ ਲਈ ਸਭ ਕੁਝ ਠੀਕ ਲੱਗ ਰਿਹਾ ਹੈ। ਅਗਲੇ ਕੁਝ ਦਿਨਾਂ ਤੱਕ ਉਹਨਾਂ ਤੇ ਨਜ਼ਰ ਰੱਖੀ ਜਾਵੇਗੀ। ਸੂਰਿਆ ਕੁਮਾਰ ਯਾਦਵ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਅਈਅਰ ਨੂੰ ਰੇਅਰ ਟੈਲੈਂਟ ਦੱਸਿਆ ਤੇ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ ਜੋ ਉਹਨਾਂ ਦੇ ਨਾਲ ਹੋਇਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੇ ਕੇਸ ਬਹੁਤ ਘੱਟ ਦੇਖਣ ਨੂੰ ਮਿਲਦੇ ਹਨ, ਪਰ ਰੇਅਰ ਟੈਲੈਂਟ ਦੇ ਨਾਲ ਰੇਅਰ ਚੀਜ਼ਾਂ ਹੀ ਹੁੰਦੀਆਂ ਹਨ। ਸੂਰਿਆ ਕੁਮਾਰ ਨੇ ਭਰੋਸਾ ਦਿੱਤਾ ਕਿ ਸੀਰੀਜ਼ ਖਤਮ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਨਾਲ ਲੈ ਕੇ ਹੀ ਭਾਰਤ ਵਾਪਸ ਪਰਤਾਂਗੇ। ਇੱਥੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤ ਅਤੇ ਆਸਟ੍ਰੇਲੀਆ ਦੇ ਵਿਚਕਾਰ ਪਹਿਲਾ ਟੀ ਟਵੰਟੀ ਮੁਕਾਬਲਾ ਜਿਹੜਾ ਕਿ ਉਨੱਤੀ ਅਕਤੂਬਰ ਯਾਨੀ ਕਿ ਅੱਜ ਕੈਨਬਰਾ ਦੇ ਵਿੱਚ ਖੇਡਿਆ ਜਾਵੇਗਾ। ਤੇ ਉਧਰ ਹੀ ਸਤਿੰਦਰ ਸਰਤਾਜ ਦੇ ਵੱਲੋਂ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਨਾਲ ਮੁਲਾਕਾਤ ਕੀਤੀ। ਪ੍ਰਸਿੱਧ ਸੂਫੀ ਗਾਇਕ ਡਾਕਟਰ ਸਤਿੰਦਰ ਸਰਤਾਜ ਨੇ ਹਾਲ ਹੀ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨਾਲ ਸ਼ਿਸ਼ਟਾਚਾਰ ਭੇਟ ਕੀਤੀ। ਇਸ ਮੁਲਾਕਾਤ ਦੇ ਦੌਰਾਨ ਸਰਤਾਜ ਨੇ ਮੁੱਖ ਮੰਤਰੀ ਨੂੰ ਆਪਣਾ ਭਾਵਪੂਰਨ ਗੀਤ ਹਿੰਦ ਦੀ ਚਾਦਰ ਸੁਣਾਇਆ। ਇਹ ਗੀਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਅਤੇ ਅਧਿਆਤਮਕ ਜੀਵਨ ਤੇ ਆਧਾਰਿਤ ਹੈ। ਮੁੱਖ ਮੰਤਰੀ ਨਾਇਬ ਸੈਣੀ ਨੇ ਗੀਤ ਦੀ ਡੂੰਘਾਈ ਅਤੇ ਸੰਦੇਸ਼ ਦੀ ਭਰਪੂਰ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਸਤਿੰਦਰ ਸਰਤਾਜ ਨੇ ਆਪਣੀ ਕਲਾ ਦੇ ਮਾਧਿਅਮ ਰਾਹੀਂ ਗੁਰੂ ਤੇਗ ਬਹਾਦਰ ਜੀ ਦੇ ਅਦੁੱਤੀ ਬਲੀਦਾਨ ਅਤੇ ਮਨੁੱਖਤਾ ਪ੍ਰਤੀ ਸਮਰਪਣ ਦੀ ਭਾਵਨਾ ਨੂੰ ਜੀਵਿਤ ਕਰ ਦਿੱਤਾ। ਮੁੱਖ ਮੰਤਰੀ ਨੇ ਕਲਾਕਾਰ ਦੇ ਯਤਨਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਗੀਤ ਨਵੀਂ ਪੀੜ੍ਹੀ ਨੂੰ ਉਹਨਾਂ ਦੇ ਇਤਿਹਾਸ ਅਤੇ ਗੁਰੂਆਂ ਦੇ ਕਦਰਾਂ ਕੀਮਤਾਂ ਨਾਲ ਜੋੜਨ ਦਾ ਜ਼ਰੀਆ ਬਣਦੇ ਹਨ। ਡਾਕਟਰ ਸਤਿੰਦਰ ਸਰਤਾਜ ਨੇ ਇਸ ਮੌਕੇ ਤੇ ਗੱਲ ਕਰਦਿਆਂ ਕਿਹਾ, ਗੀਤ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਉਸ ਮਹਾਨ ਵਿਰਾਸਤ ਨੂੰ ਨਮਨ ਹੈ ਜਿਨ੍ਹਾਂ ਨੇ ਧਰਮ, ਮਨੁੱਖਤਾ ਅਤੇ ਸੱਚਾਈ ਦੀ ਰੱਖਿਆ ਦੇ ਲਈ ਆਪਣਾ ਸਿਰ ਕਟਾ ਦਿੱਤਾ, ਪਰ ਸਿਧਾਂਤਾਂ ਨਾਲ ਸਮਝੌਤਾ ਨਹੀਂ ਕੀਤਾ। ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, Punjab ਸਰਕਾਰ ਦੇ ਵੱਲੋਂ ਇੱਕ ਹੋਰ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ ਹੈ। Punjab ਵਾਸੀਆਂ ਲਈ ਇੱਕ ਹੋਰ ਚੰਗੀ ਖਬਰ ਸਾਹਮਣੇ ਆਈ ਹੈ। ਸੂਬਾ ਸਰਕਾਰ ਨੇ ਜਗਰਾਉਂ ਨਕੋਦਰ ਰੋਡ ਤੇ ਟੋਲ ਪਲਾਜ਼ਾ ਬੰਦ ਕਰਨ ਦਾ ਫੈਸਲਾ ਕੀਤਾ ਹੈ ਤੇ ਇਹ ਫੈਸਲਾ ਨਿਰਧਾਰਤ ਸਮੇਂ ਤੋਂ ਲਗਭਗ ਡੇਢ ਸਾਲ ਪਹਿਲਾਂ ਲਾਗੂ ਕੀਤਾ ਜਾ ਰਿਹਾ ਹੈ। ਟੋਲ ਪਲਾਜ਼ਾ ਪਹਿਲਾਂ ਪੰਦਰਾਂ ਮਈ ਦੋ ਹਜ਼ਾਰ ਸਤਾਈ ਤੱਕ ਚੱਲਣ ਵਾਲਾ ਸੀ, ਪਰ ਹੁਣ ਇਸ ਨੂੰ ਬੰਦ ਕਰ ਦਿੱਤਾ ਗਿਆ। ਸਰਕਾਰ ਵੱਲੋਂ ਇੱਕ ਰਸਮੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਅਤੇ ਇਸ ਤੋਂ ਬਾਅਦ ਇਸ ਰੂਟ ਤੇ ਯਾਤਰਾ ਕਰਨ ਵਾਲੇ ਵਾਹਨ ਚਾਲਕਾਂ ਨੂੰ ਹੁਣ ਕੋਈ ਟੋਲ ਨਹੀਂ ਦੇਣਾ ਪਵੇਗਾ। Punjab ਸਰਕਾਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਸਾਢੇ ਤਿੰਨ ਸਾਲਾਂ ਵਿੱਚ ਅਠਾਰਾਂ ਟੋਲ ਪਲਾਜ਼ੇ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਹਨ ਤੇ ਜਗਰਾਉਂ ਨਕੋਦਰ ਟੋਲ ਪਲਾਜ਼ਾ ਇਸ ਲੜੀ ਵਿੱਚ ਉੱਨੀਵਾਂ ਬਣ ਗਿਆ। ਇਸ ਕਦਮ ਦੇ ਨਾਲ ਨਾ ਸਿਰਫ ਯਾਤਰੀਆਂ ਨੂੰ ਰਾਹਤ ਮਿਲੇਗੀ, ਸਗੋਂ ਆਵਾਜਾਈ ਦੇ ਖਰਚੇ ਵੀ ਘੱਟ ਹੋਣਗੇ। ਤੇ ਰਾਜ ਸਰਕਾਰ ਦੇ ਅਨੁਸਾਰ ਇਹ ਟੋਲ ਪਲਾਜ਼ੇ ਪਹਿਲਾਂ ਜਨਤਕ ਨਿੱਜੀ ਭਾਈਵਾਲੀ ਪੀਪੀਪੀ ਮਾਡਲ ਦੇ ਚਲਾਏ ਜਾਂਦੇ ਸਨ ਤੇ ਹੁਣ ਇਹਨਾਂ ਸੜਕਾਂ ਦੀ ਨਿਗਰਾਨੀ ਅਤੇ ਰੱਖ ਰਖਾਅ ਸਰਕਾਰ ਦੇ ਨਿਯੰਤਰਣ ਅਧੀਨ ਹੋਵੇਗਾ। ਸਰਕਾਰੀ ਅੰਕੜਿਆਂ ਦੇ ਅਨੁਸਾਰ ਪਹਿਲਾਂ ਅਠਾਰਾਂ ਟੋਲ ਪਲਾਜ਼ੇ ਹਰ ਸਾਲ ਸਰਕਾਰ ਨੂੰ ਲਗਭਗ ਦੋ ਸੌ ਬਾਈ ਕਰੋੜ ਦਾ ਮਾਲੀਆ ਪੈਦਾ ਕਰਦੇ ਸਨ ਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਜਨਤਕ ਸਹੂਲਤ, ਸੁਚਾਰੂ ਆਵਾਜਾਈ ਪ੍ਰਵਾਹ ਅਤੇ ਰਾਜ ਵਿੱਚ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਵੱਲ ਇੱਕ ਹੋਰ ਵੱਡਾ ਕਦਮ ਹੈ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।